ਦਿਖਾਵਾਂਗੇ, ਰੇਟ ਵੀ ਦੱਸਾਂਗੇ ਵੀ ਕੀ ਰੇਟ ਆ ਇਹ ਬਾਜ਼ਾਰ ਦੇ ਵਿੱਚ। ਤੇ ਕਿਸਾਨ ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ ਸੀਸੀ ਆਉਂਦੀ ਆ ਇੱਕ ਲੀਟਰ ਦੀ, ਤੇ ਇਹਦਾ ਤੁਸੀਂ ਦੇਖ ਸਕਦੇ ਹੋ ਰੇਟ ਜਿਹੜਾ ਪ੍ਰਾਈਜ਼ ਹੈਗਾ, ਇਹਦੇ ਤੇ ਪ੍ਰਿੰਟ ਰੇਟ ਲਿਖਿਆ ਤਿੰਨ ਸੌ ਰੁਪਈਆ, ਤੇ ਆਪਾਂ ਨੂੰ ਇਹ ਇੱਕ ਸੌ ਅੱਸੀ ਰੁਪਏ ਦੀ ਇਹ ਮਿਲ ਜਾਂਦੀ ਹੈਗੀ ਆ ਬਾਜ਼ਾਰ ਦੇ ਵਿੱਚੋਂ। ਤੁਸੀਂ ਇਹ ਨਾਂ ਵੀ ਦੇਖ ਸਕਦੇ ਹੋ ਇਹਦਾ। ਤੇ ਇਹ ਆਪਣੇ ਪਸ਼ੂ ਨੂੰ, ਮੱਝ ਆ, ਗਾਂ ਗੀ, ਕੋਈ ਵੀ ਆ, ਤੁਸੀਂ ਉਹਨੂੰ ਸੂਣ ਤੋਂ ਪਹਿਲਾਂ ਪੰਜ ਲੀਟਰ ਇਹ ਤੇਲ ਦੇ ਚਾਰਨੇ ਹੈਗੇ ਆ। ਤੇ ਜਿਹੜੀ ਇਹਦੀ ਡੋਜ਼ ਦੇਣੀ ਹੈਗੀ ਆ, ਉਹ ਆਪਾਂ ਸੌ ਗ੍ਰਾਮ ਇੱਕ ਟਾਈਮ ਪਸ਼ੂ ਨੂੰ ਚਾਰਨੀ ਹੈਗੀ ਆ। ਚਾਰਨ ਦਾ ਸਮਾਂ ਹੈਗਾ ਸ਼ਾਮ ਨੂੰ ਚਾਰੋ ਜਾਂ ਸਵੇਰ ਸਵੇਰ ਵੀ ਤਰੇਲ ਨਾ ਪਵੇ, ਨਾ ਆਪਾਂ ਪਸ਼ੂ ਨੂੰ ਪਾਣੀ ਪਿਆਉਣਾ ਉਦੋਂ ਉੱਪਰ। ਜਦੋਂ ਵੀ ਆਪਾਂ ਇਹ ਖੁਰਾਕ ਤੇਲ ਆਪਾਂ ਚਾਰਨਾ ਹੈਗਾ ਫੀਡ ਦੇ ਵਿੱਚ ਰਲਾ ਕੇ ਜਾਂ ਉਦਾਂ ਦਾਣੇ ਦੇ ਵਿੱਚ ਰਲਾ ਕੇ ਤੁਸੀਂ ਪਸ਼ੂ ਨੂੰ।